ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਭਾਈ Balwant singh Rajoana ਨੂੰ ਲੈ ਕੇ ਆਈ ਵੱਡੀ ਖਬਰ। ਜੇਕਰ ਗੱਲ ਕਰੀਏ ਇੱਕ ਪਾਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਗੁਜ਼ਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ, ਦੂਸਰੇ ਪਾਸੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜਿਹੜੀ ਹੈ ਸੈਂਟਰ ਸਰਕਾਰ, ਯਾਨੀ ਕਿ ਜਿਹੜੀ ਹੈ ਕੇਂਦਰ ਸਰਕਾਰ, ਉਹ ਨਿਖੇਧੀ ਨਹੀਂ ਕਰ ਸਕਦੀ। ਜੇਕਰ ਗੱਲ ਕਰੀਏ, ਉਹਨਾਂ ਨੇ ਕਿਹਾ ਜੇਕਰ ਰਾਜੋਆਣੇ ਦੇ ਹੱਕ ਦੇ ਵਿੱਚ ਨਿਖੇਧੀ ਕੀਤੀ ਜਾਏਗੀ ਤਾਂ ਪੰਜਾਬ ਦੇ ਵਿੱਚ ਜਿਹੜੀ ਹੈ ਕਾਫੀ ਤੌਰ ਤੇ ਸਿੱਖਾਂ ਦੇ ਵਿੱਚ ਰੋਸ ਪੈਦਾ ਹੋ ਜਾਵੇਗਾ, ਕਿਉਂਕਿ ਰਾਜੋਆਣਾ ਜਿਹੜੇ ਨੇ ਉਹ ਕਾਫੀ ਦੇਰ ਤੋਂ ਆਪਣੀ ਸਜ਼ਾ ਭੁਗਤ ਰਹੇ ਨੇ। ਯਾਨੀ ਕਿ ਜੇਕਰ ਉਹਨਾਂ ਨੇ ਕਿਹਾ ਕਿ ਜਿਹੜੇ ਨੇ 29 ਤੋਂ 30 ਸਾਲ ਹੋ ਗਏ ਨੇ, ਉਦੋਂ ਕਿਉਂ ਨਹੀਂ ਰਾਜੋਆਣੇ ਦੀ ਜਿਹੜੀ ਹੈ ਸਜ਼ਾ ਫਾਂਸੀ ਦੇ ਵਿੱਚ ਤਬਦੀਲ ਕੀਤੀ ਗਈ, ਹੁਣ ਹੀ ਕਿਉਂ ਐਡਾ ਵੱਡੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜਿਹੜੀ ਹੈ ਬੜਾ ਸੋਚ ਸਮਝ ਕੇ ਫੈਸਲਾ ਲਵੇ। ਜੇ ਉਹ ਕਹਿੰਦੇ ਦੂਸਰੇ ਪਾਸੇ ਵੇਖਿਆ ਜਾਵੇ ਤਾਂ ਜਿਹੜੇ ਡੇਰਾਵਾਦ ਨੇ, ਯਾਨੀ ਕਿ ਗੱਲ ਕਰੀਏ ਡੇਰਾਵਾਦੀਆਂ ਦੇ ਉੱਤੇ ਏਡੇ ਏਡੇ ਵੱਡੇ ਇਲਜ਼ਾਮ ਲਾਏ, ਜਿਵੇਂ ਸਰਸੇ ਵਾਲੇ ਬਾਬੇ ਤੇ ਏਡਾ ਵੱਡਾ ਜਿਹੜਾ ਹੈ ਲੱਗਿਆ ਹੋਇਆ ਹੈ, ਇੱਕ ਦੋ ਹੋਰ ਵੀ ਬਾਬੇ ਨੇ, ਉਹਨਾਂ ਨੇ ਕਿਹਾ ਉਹ ਤਾਂ ਫਿਰ ਵੀ ਜਿਹੜੇ ਨੇ ਪਰੋਲ ਤੇ ਬਾਹਰ ਆ ਜਾਂਦੇ ਨੇ ਜਾਂ ਕਹਿ ਲਈਏ ਉਹ ਪਰੋਲ ਤੇ ਬਾਹਰ ਆ ਜਾਂਦੇ ਨੇ, ਲੇਕਿਨ ਰਾਜੋਆਣਾ ਨੂੰ ਤਾਂ ਇੱਕ ਵਾਰ ਵੀ ਜਿਹੜਾ ਹੈ ਨਾ ਪਰੋਲ ਤੇ ਨਾ ਜਿਹੜੀ ਹੈ ਬਾਹਰ ਆਉਣ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਹਮੇਸ਼ਾ ਸਿੱਖਾਂ ਦੇ ਨਾਲ ਹੀ ਕਿਉਂ ਇਹੋ ਜਿਹਾ ਘਾਣ ਕੀਤਾ ਜਾਂਦਾ ਹੈ। ਜੇਕਰ ਗੱਲ ਕਰੀਏ ਤਾਂ ਵਾਰ-ਵਾਰ ਜਿਹੜੇ ਨੇ ਤਿੰਨੋਂ ਜਥੇਦਾਰ ਉਹ ਆਪਣੀਆਂ ਗੱਲਾਂ ਰੱਖਦੇ ਸਰਕਾਰ ਦੇ ਸਾਹਮਣੇ ਨਜ਼ਰ ਆ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਹਾਲਾਂਕਿ ਇਹ ਪੱਕਾ ਨਹੀਂ ਹੈ, ਲੇਕਿਨ ਗੌਰਵ ਯਾਦਵ ਨੇ ਤਾਂ ਇਹ ਗੱਲ ਕਹੀ ਹੈ ਕਿ ਜਿਹੜੀਆਂ 50 BSF ਦੀਆਂ ਟੁਕੜੀਆਂ ਬਾਰਡਰਾਂ ਤੇ ਲਾਈਆਂ ਨੇ, ਉਹ ਸਿਰਫ ਜਿਹੜੀਆਂ ਇਸ ਟਾਈਮ ਜਿਹੜੇ ਨੇ ਤਿਉਹਾਰ ਸ਼ੁਰੂ ਹੋ ਜਾਣੇ ਨੇ, ਕੋਈ ਪਾਕਿਸਤਾਨ ਵੱਲੋਂ ਜਾਂ ਕਿਸੇ ਹੋਰ ਵੱਲੋਂ ਕੋਈ ਮਾੜੀ ਚੰਗੀ ਹਰਕਤ ਨਾ ਕੀਤੀ ਜਾਵੇ। ਲੇਕਿਨ ਇਹ ਵੀ ਗੱਲ ਉੱਠਦਿਆਂ ਸਾਰ ਆ ਰਹੀ ਸੀ ਕਿ ਜਿਹੜੀਆਂ ਇਹ ਟੁਕੜੀਆਂ ਨੇ ਇਹ ਬਾਰਡਰਾਂ ਤੇ ਤਾਂ ਕੀਤੀਆਂ ਗਈਆਂ ਨੇ ਕਿਉਂਕਿ 15 ਤਰੀਕ ਨੂੰ ਜਿਹੜੀ ਹੈ ਫਾਂਸੀ ਦੀ ਸਜ਼ਾ ਦਾ ਐਲਾਨ ਹੋਣਾ ਹੈ। ਤੇ ਦੂਸਰੇ ਪਾਸੇ ਗੱਲ ਕਰੀਏ ਨਰਿੰਦਰ ਮੋਦੀ ਦਾ ਵੀ ਇਹ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਹਜੇ ਅਸੀਂ ਇਹਨਾਂ ਗੱਲਾਂ ਦੇ ਉੱਤੇ ਸੋਚ ਵਟਾਂਦਰਾ ਕਰਨਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਬਿਆਨ ਹੋਰ ਨਿਕਲ ਕੇ ਸਾਹਮਣੇ ਆਇਆ ਹੈ, ਜਿਹੜੇ ਨੇ Balwant singh Rajoana ਉਹਨਾਂ ਦੇ ਜਿਹੜੇ ਨੇ ਜਸਪਾਲ ਸਿੰਘ ਵਕੀਲ ਦਾ, ਤੁਹਾਨੂੰ ਸੁਣਾਉਣੇ ਆ ਕਿ ਉਹ ਕੀ ਕਹਿ ਰਹੇ ਨੇ।
ਉਹ ਨਹੀਂ ਫੈਸਲਾ ਲਿਆ ਜਾਂਦਾ ਤਾਂ ਤੁਸੀਂ ਦੋ ਤਿੰਨ ਢੰਗ ਜਾ ਸਕਦੇ। ਇੱਕ ਵੀ ਤੁਸੀਂ ਫਾਂਸੀ ਦੀ ਸਜ਼ਾ ਦਿਓ, ਉਹਦੇ ਤੇ ਫੈਸਲਾ ਨਾ ਲੈ ਸਕੋ ਫਾਈਨਲ, ਤੇ ਫਿਰ ਉਹ ਜਦੋਂ 25-30 ਸਾਲ ਕੱਟ ਲਵੇ, ਫਿਰ ਤੁਸੀਂ ਕਹੋ ਉਹਨਾਂ ਨੂੰ ਫਾਂਸੀ ਲਾਉਣੀ ਹੈ, ਬੜਾ ਸੀਰੀਅਸ ਮੈਟਰ ਆ। ਸੋ ਇਹ ਜਿਹੜਾ ਉੱਥੇ ਸਾਰਾ ਕੁਝ ਵਾਤਾਵਰਨ 24 ਸਤੰਬਰ 2025 ਨੂੰ ਹੋਈ ਸੀ, ਇਹਨੂੰ ਗਲਤ ਰੰਗਤ ਦੇ ਕੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਦੇ ਰੂਪ ਦੇ ਵਿੱਚ ਕਿਹਾ ਜਾ ਰਿਹਾ ਕਿ 15 ਅਗਸਤ ਨੂੰ ਭਾਈ ਰਾਜੋਆਣਾ ਦੀ ਫਾਂਸੀ ਲੱਗ ਜਾਣੀ ਹੈ, 15 ਅਗਸਤ ਨੂੰ ਇੱਦਾਂ ਹੋ ਜਾਣਾ, ਤੇ 15 ਕਿਹਾ ਜਾ ਰਿਹਾ ਕਿ 15 ਅਗਸਤ ਨੂੰ ਭਾਈ ਰਾਜੋਆਣਾ ਦੀ ਫਾਂਸੀ ਲੱਗ ਜਾਣੀ ਹੈ, 15 ਅਗਸਤ ਨੂੰ ਇੱਦਾਂ ਹੋ ਜਾਣਾ, ਤੇ 15 ਅਗਸਤ ਨੂੰ ਕਈ ਕਹਿੰਦੇ ਆਰਡਰ ਕਰ ਦੇਣਾ, ਕਈ ਕਹਿੰਦੇ ਫਾਂਸੀ ਹੋ ਜਾਂ ਸਰਕਾਰ ਨੂੰ ਤਜਰਬਾ ਇਹ ਹੈਗਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਭਾਈ Balwant singh Rajoana ਨੂੰ ਫਾਂਸੀ ਨਹੀਂ ਲਾਈ ਜਾ ਸਕਦੀ। ਉਹਨਾਂ ਦੀ ਕਾਨੂੰਨੀ ਤੌਰ ਦੇ ਉੱਤੇ, ਸੰਵਿਧਾਨਕ ਤੌਰ ਦੇ ਉੱਤੇ ਉਹਨਾਂ ਦੀ 30 ਸਾਲ ਦੇ ਕਰੀਬ ਜਿਹੜੀ ਕਸਟਡੀ ਜਿਹੜੀ ਇਸ ਸਾਲ ਹੋ ਜਾਣੀ ਹੈ ਕਲੋਜ਼, ਤਾਂ ਫਿਰ ਉਹਨਾਂ ਨੂੰ ਫਾਂਸੀ ਲਾਉਣੀ ਜਿਹੜੀ ਬਿਲਕੁਲ ਗਲਤ ਹੋਊਗੀ। ਇਹੋ ਜਿਹਾ ਪੁੱਠਾ ਪੰਗਾ ਸੈਂਟਰ ਗਵਰਨਮੈਂਟ ਨਹੀਂ ਕਦੇ ਵੀ ਲਊਗੀ। ਹਾਂ, ਉਹਨਾਂ ਦਾ 15 ਤਰੀਕ ਨੂੰ ਟੇਕ ਅਪ ਹੁੰਦਾ ਮੈਟਰ, ਨਹੀਂ ਹੁੰਦਾ, ਸਰਕਾਰ ਉਸ ਤੋਂ ਪਹਿਲਾਂ ਫੈਸਲਾ ਬਦਲ ਲੈਂਦੀ ਆ, ਫਾਂਸੀ ਉਮਰ ਕੈਦ ਚ ਕਰਨ ਦਾ ਫੈਸਲਾ ਕਰ ਲੈਂਦੀ ਆ, ਜਾਂ ਸੁਪਰੀਮ ਕੋਰਟ ਦੇ ਪਾਲੇ 'ਚ ਗੇਮ ਹੁੰਦੀ ਵੀ 15 ਅਗਸਤ ਨੂੰ ਬਦਲ ਲੈਣ, ਜਾਂ 15 ਅਗਸਤ ਨੂੰ ਟੇਕ ਅਪ ਨਹੀਂ ਹੁੰਦਾ ਮੈਟਰ, ਜਿਵੇਂ ਅਪ੍ਰੈਲ ਦੀ ਤਰੀਕ ਜਨਵਰੀ ਤੋਂ ਰੱਖੀ ਗਈ ਸੀ ਤੇ ਮੈਟਰ ਜਨਵਰੀ ਤੋਂ ਬਾਅਦ ਸਤੰਬਰ ਦੇ ਵਿੱਚ ਟੇਕ ਅਪ ਹੋਇਆ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਇਹੋ ਜਿਹੇ ਸੰਜੀਦਾ ਤੇ ਗੰਭੀਰ ਮੁੱਦਿਆਂ ਦੇ ਉੱਤੇ ਆਪਣੀ ਟੀਆਰਪੀ ਲੈਣ ਵਾਸਤੇ ਚੈਨਲਾਂ ਜਾਂ ਵਿਅਕਤੀਆਂ ਵੱਲੋਂ ਇਹ ਗੱਲਾਂ ਕਰਨੀਆਂ ਵੀ ਉਹਨਾਂ ਨੂੰ ਫਾਂਸੀ ਲੱਗ ਜਾਣੀ ਹੈ, ਪੰਜਾਬੀਓ ਸਿੱਖੋ ਜਾਗੋ, ਇੱਦਾਂ ਹੋ ਜਾਣਾ, ਇਹੋ ਜਿਹੀ ਕੋਈ ਗੱਲ ਹੋਣ ਦੀ ਸੰਭਾਵਨਾ ਬਿਲਕੁਲ ਵੀ ਹੈ ਨਹੀਂ ਵੀ। ਤੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਿ ਸੁਣੀਆਂ ਹੀ ਨਹੀਂ, ਜਿਹੜੀਆਂ ਕਿਸੇ ਨੇ ਟਿੱਪਣੀਆਂ ਕੀਤੀਆਂ ਨਹੀਂ, ਜਿਹੜੀਆਂ ਕਿਸੇ ਆਰਡਰ 'ਚ ਆਈਆਂ ਹੀ ਨਹੀਂ। ਇੱਕ ਵਿਚਾਰ ਦੇ ਦੌਰਾਨ ਇੱਕ ਗੱਲ ਕਹੀ ਤੇ ਸੀਨੀਅਰ ਵਕੀਲ ਭਾਈ Balwant singh Rajoana ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਗੱਲ ਕਹੀ ਵੀ ਜੇ ਨਹੀਂ ਸੀਰੀਅਸ ਆ, ਤੁਸੀਂ 30 ਸਾਲ ਕਟਾ ਕੇ ਤੇ ਤੁਸੀਂ ਫਾਂਸੀ ਦਾ ਫੈਸਲਾ ਕਿਉਂ ਨਹੀਂ ਲਿਆ, ਫਾਂਸੀ ਕਿਉਂ ਨਹੀਂ ਲਾਈ? ਤੇ ਉਹਦੀ ਪ੍ਰਮੋਟਾ ਕਰਦੇ ਹੋਏ ਜਸਟਿਸ ਮਹਿਤਾ ਨੇ ਗੱਲ ਕਹੀ ਸੀ ਵੀ ਇਹਦੇ ਜ਼ਿੰਮੇਵਾਰੀ ਕਿਹਦੀ ਹੈ, ਵੀ ਤੁਸੀਂ ਆਪ ਹੀ ਪੈਂਡਿੰਗ ਰੱਖੀ ਬੈਠੇ ਹੋ, ਆਪ ਹੀ ਫੈਸਲਾ ਨਹੀਂ ਲੈ ਰਹੇ। ਸੋ ਸਾਨੂੰ ਇਹ ਗੱਲਾਂ ਨੂੰ ਸਹਿਜ ਦੇ ਨਾਲ ਲੈਣਾ ਚਾਹੀਦਾ ਤੇ ਸੰਜੀਦਾ ਤਰੀਕੇ ਨਾਲ ਲੈਣਾ ਚਾਹੀਦਾ। ਇਸ ਤਰ੍ਹਾਂ ਜਿਹੜੀ ਆ ਗਲਤ ਤਰੀਕੇ ਨਾਲ ਗਲਤ ਰੰਗਤ ਦੇ ਕੇ ਇਹੋ ਜਿਹੀਆਂ ਅਫਵਾਹਾਂ ਉਡਾ ਕੇ ਲੋਕਾਂ ਦੇ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ।
ਇਹ ਨੇ ਭਾਈ ਰਾਜੋਆਣਾ ਦੇ ਹੱਕ ਦੇ ਵਿੱਚ ਜਸਪਾਲ ਸਿੰਘ ਵਕੀਲ ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਬਹੁਤ ਵੱਡਾ ਜਿਹੜਾ ਹੈ ਸੋਚ ਸਮਝ ਕੇ ਡਿਸੀਜਨ ਲਵੇਗੀ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਜਿਹੜੇ ਸੋਸ਼ਲ ਮੀਡੀਆ ਤੇ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ 15 ਅਕਤੂਬਰ ਨੂੰ ਜਿਹੜੀ ਹੈ ਸਜ਼ਾ ਦੇ ਦਿੱਤੀ ਜਾਵੇਗੀ, ਯਾਨੀ ਕਿ ਫਾਂਸੀ ਦੀ, ਲੇਕਿਨ ਉਹਨਾਂ ਨੇ ਕਿਹਾ ਕਿ ਇਹ ਬਹੁਤ ਵੱਡਾ ਫੈਸਲਾ ਹੈ, ਹਜੇ ਤੱਕ ਇਹੋ ਜਿਹੀ ਕੋਈ ਗੱਲ ਨਿਕਲ ਕੇ ਬਾਹਰ ਨਹੀਂ ਆ ਰਹੀ, ਲੋਕਾਂ ਨੂੰ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਭਾਰਤ ਦੀ ਸੁਪਰੀਮ ਕੋਰਟ ਚਾਹੇ ਵਾਰ-ਵਾਰ ਜਵਾਬ ਮੰਗ ਰਹੀ ਹੈ, ਲੇਕਿਨ ਕੇਂਦਰ ਸਰਕਾਰ ਜਿਹੜੀ ਹੈ ਸੋਚ ਸਮਝ ਕੇ ਇਸ ਦਾ ਜਵਾਬ ਦੇਵੇਗੀ ਤੇ ਦੂਸਰੇ ਪਾਸੇ ਰਾਜੋਆਣਾ ਨੂੰ ਇੰਨੀ ਜਲਦੀ ਜਿਹੜੀ ਹੈ ਫਾਂਸੀ ਦੀ ਸਜ਼ਾ ਨਹੀਂ ਸੁਣਾਈ ਦਿੱਤੀ ਜਾਏਗੀ। ਧੰਨਵਾਦ।